ਵੇ ਹੁਣ ਇੱਥੇ ਕਾਹਤੋਂ ਰੋਕ ਲਿਆ ਮੋਟਰਸਾਈਕਲ?
ਓਏ, ਉਹ ਦੇਖ, ਅੱਗੇ ਨਾ ਨਾਕਾ ਲੱਗਿਆ ਹੋਇਆ ਹੈ। ਆਪਣੇ ਮੋਟਰਸਾਈਕਲ ਦਾ ਕੋਈ ਕਾਗਜ਼ ਪੱਤਰ ਵੀ ਨਹੀਂ ਹੈਗਾ।
ਤੂੰ ਤਾਂ ਐਵੇਂ ਡਰੀ ਜਾਂਦਾ। ਇਹਨਾਂ ਪੁਲਿਸਾਂ ਤੋਂ ਜਿੰਨਾ ਡਰਾਂਗੇ ਨਾ, ਇਹ ਹੋਰ ਡਰਾਉਣਗੇ। ਤੈਨੂੰ ਮੈਂ ਇੱਕ ਵਾਰ ਦੀ ਗੱਲ ਦੱਸਦੀ ਆ। ਤੈਨੂੰ ਪਤਾ ਮੇਰੀ ਮੰਮੀ ਸਾਬਕਾ ਮੈਂਬਰ ਨਹੀਂ? ਉਹ ਜਦੋਂ ਸਾਨੂੰ ਨਾਕੇ ਤੇ ਰੋਕ ਲਿਆ ਪੁਲਿਸ ਵਾਲਿਆਂ ਨੇ, ਮੇਰੀ ਮੰਮੀ ਨਾ ਐਂ ਕਰਕੇ ਖੜ ਗਈ। ਪੁਲਿਸ ਵਾਲੇ ਡਰ ਗਏ ਵੀ ਇਹ ਤਾਂ ਕੋਈ ਦਲੇਰ ਬੁੜੀ ਲੱਗਦੀ ਐ। ਫੇਰ ਮੇਰੀ ਮੰਮੀ ਨੇ ਜਦੋਂ ਐਂ ਕਰਕੇ ਕੱਢਿਆ ਫੋਨ, ਉਹ ਤਾਂ ਹੋਰ ਸਹਿਮ ਗਏ ਵੀ ਇਹ ਤਾਂ ਕਿਸੇ ਮੰਤਰੀ ਦੇ ਬੰਦੇ ਲੱਗਦੇ ਨੇ। ਉਹਨਾਂ ਨੇ ਤਾਂ ਐਂ ਕਰਕੇ ਹੱਥ ਜੋੜ ਲਏ, ਕਹਿੰਦੇ ਭੈਣ ਜੀ ਤੁਸੀਂ ਜਾਓ, ਜਾਓ, ਜਾਓ। ਤੂੰ ਤਾਂ ਐਵੇਂ ਡਰੀ ਜਾਂਦਾ, ਤੂੰ ਹੋਖਾ ਮੜ ਜਾਗਾ। ਬੰਦੇ ਦੀ ਗੱਲ ਫੇਰ ਵੀ ਹੋਰ ਹੁੰਦੀ ਆ, ਬਾਕੀ ਮੈਂ ਸਾਂਭ ਲੂੰਗੀ।
ਠੀਕ ਆ। ਅੱਛਾ, ਹੁਣ ਤੂੰ ਸਾਨੂੰ ਰੋਕੇਗਾ? ਕੀ ਗੱਲ, ਬਦਲੀ ਕਰਾਉਣੀ ਐ? ਲੈ ਉਹ ਕਰਾ ਬਦਲੀ।
ਸਾਹਿਬ ਜੀ, ਬਹੁਤ ਵੱਡੀ ਗਲਤੀ ਹੋ ਗਈ ਜੀ, ਸਾਨੂੰ ਛੱਡ ਦਿਓ ਜੀ। ਇਹ ਤਾਂ ਪਾਗਲ ਆ ਜੀ, ਹੁਣ ਤਾਂ ਅਸੀਂ ਬਿਜਲੀਆਂ ਲਵਾਉਣੇ ਆ ਜੀ। ਦੋ ਥੱਪੜ ਭਾਵੇਂ ਇਹਦੇ ਹੋਰ ਮਾਰ ਲਓ ਜੀ, ਪਰ ਸਾਡੇ ਤੇ ਕੋਈ ਕਾਰਵਾਈ ਨਾ ਕਰਿਓ ਜੀ। ਅਸੀਂ ਤਾਂ ਗਰੀਬ ਬੰਦੇ ਜੀ, ਦਿਹਾੜੀਆਂ ਕਰਕੇ ਖਾਂਦੇ ਆ ਜੀ।
ਨਾ ਮੇਰੇ ਸਾਲੇ ਦੀ ਐ, ਮੈਨੂੰ ਤਾਂ।